ਕੇਸ ਸੰਭਾਲ ਪ੍ਰਚਾਰ ਸੰਸਥਾ ਵੱਲੋਂ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਡਾਇਰੈਕਟਰੀ ਤਿਆਰ ਕੀਤੀ ਜਾ ਰਹੀ ਹੈ, ਜਿਸ ਵਿੱਚ ਪੰਥ ਦੀ ਰਹਿਨੁਮਾਈ ਕਰਨ ਲਈ ਸੂਝਵਾਨ ਆਗੂਆਂ ਦੇ ਨਾਮ ਦਰਜ ਹੋਣਗੇ, ਜਿਸ ਤੇ ਸਿੱਖ ਭਾਈਚਾਰੇ ਨੂੰ ਅਪੀਲ ਕੀਤੀ ਗਈ ਕਿ ਅਜਿਹੇ ਪੰਜ ਨਾਮ ਅਤੇ ਉਹਨਾਂ ਦੀ ਸੰਖੇਪ ਜਾਣਕਾਰੀ ਸਮੇਤ K S P S dot schemes at the rate gmail dot com ਤੇ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਭੇਜਣ। ਵਧੇਰੇ ਜਾਣਕਾਰੀ ਲਈ ਤੁਸੀਂ ਸੁਰਿੰਦਰਜੀਤ ਸਿੰਘ ਪਾਲ ਨੂੰ ਫੋਨ ਨੰਬਰ ਸੱਤ ਤਿੰਨ ਜ਼ੀਰੋ ਤਿੰਨ ਛੇ ਅੱਠ ਪੰਜ ਛੇ ਚਾਰ ਤਿੰਨ, ਸਰਬਜੀਤ ਸਿੰਘ ਗੁਮਟਾਲਾ ਨੂੰ ਫੋਨ ਨੰਬਰ ਨੌਂ ਅੱਠ ਸੱਤ ਦੋ ਤਿੰਨ ਤਿੰਨ ਚਾਰ ਅੱਠ ਚਾਰ ਨੌਂ ਜਾਂ ਫਿਰ ਡਾਕਟਰ ਤੇਜਿੰਦਰਪਾਲ ਸਿੰਘ ਵਾਲੀਆ ਨੂੰ ਫੋਨ ਨੰਬਰ ਨੌਂ ਅੱਠ ਸੱਤ ਛੇ ਇੱਕ ਨੌਂ ਸੱਤ ਪੰਜ ਚਾਰ ਸੱਤ ਤੇ ਸੰਪਰਕ ਕਰ ਸਕਦੇ ਹੋ।
ਵਿਰਲੇ ਸਿੱਖ ਆਗੂਆਂ ਦੀ ਅਲੱਗ ਹੀ ਪਹਿਚਾਨ ਹੈ। ਸੱਚ, ਇਨਸਾਫ ਤੇ ਹੱਕ ਦੀ ਉਹ ਆਵਾਜ਼ ਹੈ। ਸਿੱਖ ਧਰਮ ਦੇ ਪ੍ਰਚਾਰ ਵਿੱਚ ਉਹਨਾਂ ਦਾ ਯੋਗਦਾਨ ਬਾ ਕਮਾਲ ਹੈ। ਸਿੱਖ ਧਰਮ ਦੀ ਰਹਿਨੁਮਾਈ ਕਰਨ ਲਈ ਇੰਨਾ ਸਿੱਖ ਆਗੂਆਂ ਦੀ ਸਾਨੂੰ ਭਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ ਕਿ ਕੇਸ ਸੰਭਾਲ ਪ੍ਰਚਾਰ ਸੰਸਥਾ ਅੰਤਰਰਾਸ਼ਟਰੀ ਪੱਧਰ ਤੇ ਸਿੱਖ ਡਾਇਰੈਕਟਰੀ ਤਿਆਰ ਕਰ ਰਹੀ ਹੈ, ਜਿਸ ਦੇ ਵਿੱਚ ਸਿੱਖ ਧਰਮ ਦੀ ਰਹਿਨੁਮਾਈ ਕਰਨ ਵਾਲੇ ਚੰਗੇ, ਸੂਝਵਾਨ, ਦੂਰ ਅੰਦੇਸ਼ੀ ਤੇ ਪੰਥ ਹਿਤੈਸ਼ੀ ਸੰਭਾਵੀ ਸਿੱਖ ਆਗੂਆਂ ਦੇ ਨਾਮ ਦਰਜ ਹੋਣਗੇ। ਇਸ ਲਈ ਸਾਡੇ ਸਾਰਿਆਂ ਦੀ ਇਹ ਪੰਥਕ ਡਿਊਟੀ ਬਣਦੀ ਹੈ ਕਿ ਅਸੀਂ ਅਜਿਹੇ ਪੰਜ ਨਾਮ, ਉਹਨਾਂ ਦੇ ਕੰਟੈਕਟ ਨੰਬਰ ਅਤੇ ਨਾਲ ਹੀ ਉਹਨਾਂ ਦੇ ਸ਼ਾਰਟ ਡਿਟੇਲ ਸਹਿਤ K S P S dot schemes at the rate gmail dot com ਦੇ ਉੱਤੇ ਪੰਦਰਾਂ ਅਪ੍ਰੈਲ ਤੋਂ ਪਹਿਲੇ ਭੇਜਣੇ ਹੈ। ਤੁਸੀਂ ਜਿੰਨੇ ਵੀ ਸੰਭਾਵੀ ਸਿੱਖ ਆਗੂਆਂ ਦੇ ਨਾਮ ਸਿੱਖ ਡਾਇਰੈਕਟਰੀ ਦੇ ਵਿੱਚ ਦਰਜ ਕਰਵਾਉਣਾ ਚਾਹੁੰਦੇ ਹੋ, ਉਹਨਾਂ ਤੋਂ ਇਸ ਬਾਰੇ ਪਹਿਲਾਂ ਮਨਜ਼ੂਰੀ ਜ਼ਰੂਰ ਲੈ ਲੈਣਾ, ਤਾਂ ਜੋ ਕੇਸ ਸੰਭਾਲ ਪ੍ਰਚਾਰ ਸੰਸਥਾ ਦੀ ਟੀਮ ਉਹਨਾਂ ਨੂੰ ਜਦੋਂ ਸੰਪਰਕ ਕਰੇ ਤਾਂ ਉਹ ਇਸ ਬਾਰੇ ਪੂਰੀ ਜਾਣਕਾਰੀ ਰੱਖਦੇ ਹੋਣ। ਜੇਕਰ ਉਹ ਉਹਨਾਂ ਦੇ ਮਾਪਦੰਡ ਦੇ ਉੱਤੇ ਪੂਰੇ ਉਤਰਦੇ ਹੋਣਗੇ ਤੇ ਉਹਨਾਂ ਦਾ ਨਾਮ ਸਿੱਖ ਡਾਇਰੈਕਟਰੀ ਦੇ ਵਿੱਚ ਜ਼ਰੂਰ ਦਰਜ ਹੋਵੇਗਾ, ਤਾਂ ਜੋ ਸਾਡੀ ਸਿੱਖ ਕੌਮ ਦੇ ਲਈ ਪ੍ਰੇਰਣਾ ਸਰੋਤ ਬਣ ਸਕਣ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।